ਇਹ ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆ, ਫਾਇਰ ਬ੍ਰਿਗੇਡ ਉਹਦੇ ਨੁਕਸਾਨ ਹੋਵੇ ਨਾ। ਇੱਥੇ ਅੱਗੇ ਚਾਰ ਪੰਜ ਵਾਰੀ ਅੱਗ ਲੱਗ ਚੁੱਕੀ ਆ ਤੇ ਸਾਰੀਆਂ ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ। ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ। ਨਾ ਫਾਇਰ ਬ੍ਰਿਗੇਡ ਆ, ਨਾ ਕੋਈ ਮੁਲਾਜ਼ਮ ਆ, ਨਾ ਫਾਇਰ ਬ੍ਰਿਗੇਡ ਦਾ ਕੋਈ ਸੁਣਦਾ। ਹੁਣ ਘੰਟੇ ਡੇਢ ਘੰਟੇ ਬਾਅਦ ਆਊ ਤੇ ਇਹ ਸਾਰਾ ਨੁਕਸਾਨ ਹੈ, 10-15 ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਇਹ ਵਿਚਾਰੇ ਕੀ ਕਰਨ ਦਿਹਾੜੀਦਾਰ? ਇਹ ਸਾਰੀ ਸਰਕਾਰ ਦੀ ਨਾਕਾਮੀ ਆ। ਇਹ ਜਿਹੜਾ ਕਿ ਹਰ ਹੈੱਡਕੁਆਟਰ ਤੇ ਹਰ ਮਿਊਨਿਸਪੈਲਿਟੀ 'ਚ ਇੱਕ ਫਾਇਰ ਬ੍ਰਿਗੇਡ ਚਾਹੀਦੀ ਆ ਇਹਦੇ ਨਾਲ, ਤਾਂ ਕਿ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਹੁਣ ਆਹ ਕਿੰਨੀ ਅੱਗ ਲੱਗੀ ਆ, ਕਿੰਨਾ ਨੁਕਸਾਨ ਹੋਇਆ ਵਾ। ਫਤਿਹਗੜ੍ਹ 'ਚ ਅੱਗੇ ਵੀ ਇੱਕ ਵਾਰੀ ਨਹੀਂ, ਚਾਰ ਵਾਰੀ ਦੁਕਾਨਾਂ ਸੜ ਚੁੱਕੀਆਂ। ਇੱਥੇ ਕੋਈ ਕੰਨ ਹੀ ਨਹੀਂ ਕਰਦਾ, ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਬਿਲਕੁਲ ਸਰਕਾਰ ਨਿਕੰਮੀ ਹੋਈ ਪਈ ਹੈ। ਬਸ ਸਭ ਤੋਂ ਵੱਡੀ ਇਹ ਮੰਗ ਆ ਵੀ ਇਸ ਇਲਾਕੇ 'ਚ ਫਾਇਰ ਬ੍ਰਿਗੇਡ ਚਾਹੀਦੀ ਹੈ।
ਮੈਨੂੰ ਪਤਾ ਲੱਗਾ ਸੀ ਕਿ ਇੱਥੇ ਅੱਗ ਲੱਗੀ ਹੈ ਤੇ ਪਹੁੰਚਿਆ। ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਤੇ ਫੇਰ ਹੀ ਅੱਗ ਤੇ ਕਾਬੂ ਪਾਇਆ ਜਾ ਸਕਦਾ। ਬਾਕੀ ਉਹ ਤੇ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ, ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੋਣਾ ਬਹੁਤ ਜ਼ਰੂਰੀ ਹੈ। ਸ਼ਹਿਰ 'ਚ ਅੱਗੇ ਵੀ ਚਾਰ ਪੰਜ ਵਾਰ ਨੁਕਸਾਨ ਹੋ ਚੁੱਕਾ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਹੈ। ਆ ਵੇਖੋ ਕਿੰਨੀ ਮੁਸਤੈਦੀ ਨਾਲ ਕਰ ਰਹੇ ਆ ਕੰਮ, ਪਰ ਬਹੁਤ ਨੁਕਸਾਨ ਹੋ ਚੁੱਕਾ ਹੈ।
ਮੈਂ ਸੁਰਿੰਦਰ ਕੁਮਾਰ ਪਾਂਧੀ, ਨਗਰ ਵੈਲਫੇਅਰ ਪ੍ਰਧਾਨ, ਫਤਿਹਗੜ ਚੂੜੀਆਂ। ਫਤਿਹਗੜ੍ਹ 'ਚ ਬੜੀ ਵਾਰੀ ਇਹ ਘਟਨਾ ਹੋਈ ਆ ਅੱਗ ਲੱਗਣ ਦੀ, ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਲੱਖਾਂ ਰੁਪਈਆਂ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਆ। ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਾਲੀ ਵਾਰਸ ਨਹੀਂ, ਨਾ ਸਰਕਾਰ ਇਹਦੀ ਵਾਲੀ ਵਾਰਸ ਬਣਦੀ ਆ, ਨਾ ਕੋਈ ਹੋਰ ਪਾਰਟੀਆਂ ਕੋਈ ਇਹਦੀ ਵਾਲੀ ਵਾਰਸ ਬਣਦੀਆਂ ਨੇ। ਮੈਂ ਮੁੱਖ ਮੰਤਰੀ ਕੋਲੋਂ ਮੰਗ ਕਰਦਾ ਹਾਂ ਵੀ ਇੱਥੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਮਤਲਬ ਦੁਕਾਨਦਾਰਾਂ ਦਾ ਨੁਕਸਾਨ ਤੋਂ ਬਚਾਅ ਹੋ ਸਕੇ ਔਰ ਉਹ ਨੇੜੇ ਤੇੜੇ ਇਹਦੀ ਬਹੁਤ ਜ਼ਿਆਦਾ ਲੋੜ ਹੈਗੀ ਸਾਨੂੰ। ਇਸ ਕਰਕੇ ਮੈਂ ਮੰਗ ਕਰਦਾ ਹਾਂ ਕਿ ਫਾਇਰ ਬ੍ਰਿਗੇਡ ਜਿਹੜਾ ਬਹੁਤ ਜ਼ਰੂਰੀ ਹੋਣਾ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਮੁਆਵਜ਼ਾ ਦੇਣਾ ਚਾਹੀਦਾ ਹੈ। ਲੱਖਾਂ ਰੁਪਈਆਂ ਦਾ ਨੁਕਸਾਨ ਹੋਇਆ, ਇਹਦਾ ਮੁਆਵਜ਼ਾ ਦੇਣਾ ਚਾਹੀਦਾ ਹੈ।
ਫੂਡ ਅਜਨਾਲਾ ਰੋਡ ਤੇ ਜਿਹੜੀ ਅੱਗ ਲੱਗੀ ਹੈ।
ਇਸ ਬਾਰੇ ਜੋ ਬਿਆਨ ਦੇਣਗੇ ਆਪਾਂ ਕਾਰਵਾਈ ਕਰਾਂਗੇ। ਮਾਲਕਾਂ ਨਾਲ ਕਰ ਰਹੇ ਹਾਂ, ਤਾਲਮੇਲ ਕਰ ਰਹੇ ਹਾਂ। ਅਜੇ ਸਮਾਨ ਬਾਹਰ ਕੱਢ ਰਹੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਪਹੁੰਚਣ ਵਾਲੀ ਚੰਦ ਮਿੰਟਾਂ 'ਚ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਾਰੇ ਤੇ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਨੁਕਸਾਨ ਤੇ ਹੋ ਹੀ ਰਿਹਾ, ਅੱਗ ਲੱਗੀ ਹੋਈ ਹੈ, ਅਜੇ ਬੁਝੀ ਨਹੀਂ। ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਫਾਇਰ ਬ੍ਰਿਗੇਡ ਮੰਗਾ ਕੇ ਆ ਰਹੀ ਗੱਡੀ।
ਹਾਂਜੀ ਭਾਜੀ, ਫਤਿਹਗੜ ਚੂੜੀਆਂ ਹੈਲੋ ਫੂਡ ਤੇ ਅੱਗ ਲੱਗੀ ਸੀ, ਤੁਹਾਡੇ ਵੱਲੋਂ ਜਦੋਜਹਿਦ ਕਰਕੇ ਬੜੀ ਬਹਾਦਰੀ ਨਾਲ ਤੁਸੀਂ ਅੱਗ ਤੇ ਕੰਟਰੋਲ ਕੀਤਾ, ਕੀ ਕਹਿੰਦੇ?
ਇਹ ਸਾਨੂੰ ਆਪਾਂ ਦੀ ਇੱਕ ਗੱਡੀ ਆ ਬਟਾਲਾ ਨਗਰ ਨਿਗਮ ਦੀ, ਇਹਨੂੰ ਡੇਰਾ ਬਾਬਾ ਨਾਨਕ ਉਹਨਾਂ ਖਿਲਾਰਿਆ ਵਾ ਕਣਕਾਂ ਦੇ ਸੀਜ਼ਨ ਕਰਕੇ। ਉਹਨਾਂ ਨੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਜਦੋਂ ਦਿੱਤੀ, ਅਸੀਂ ਫਤਿਹ ਡੇਰਾ ਬਾਬਾ ਨਾਨਕ ਤੋਂ ਚੱਲੇ ਫਤਿਹਗੜ ਚੂੜੀਆਂ, ਜੋ ਕਿ ਸਾਫ਼ ਰੋ ਹੀ ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਿਲਾਰਤੀ ਆ। ਆਉਣ ਸਾਰ ਕਾਫੀ ਜ਼ਿਆਦਾ ਅੱਗ ਸੀ। ਅੱਗ ਨੂੰ ਵੇਖਦੇ ਆਪਾਂ ਅਜਨਾਲੇ ਤੋਂ, ਰਾਜਾ ਸਾਂਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਆ ਉਹ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ।
ਤੇ ਬੜੀ ਜਦੋਜਹਿਦ ਕੀਤੀ, ਜਿਹੜਾ ਕਿ ਕਾਫੀ ਇੱਥੇ ਨੁਕਸਾਨ ਹੋਰ ਵੀ ਹੋ ਸਕਦਾ ਹੈ। ਸਿਲੰਡਰ ਵੀ ਵੀਰ ਜੀ ਆ ਭਾਜੀ ਖੜੇ ਆ, ਬੜੀ ਬਹਾਦਰੀ ਨਾਲ ਸਿਲੰਡਰ ਵੀ ਕੱਢ ਕੇ ਲਿਆਏ।
ਹਾਂਜੀ, ਤੇ ਵੇਖੋ ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ, ਪਰ ਉਹ ਸੈਕਿੰਡ ਟਰਨ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ, ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਂਦਾ ਆ। ਅੰਦਰ ਬਿਲਕੁਲ ਅੱਗ ਬੁੱਝ ਚੁੱਕੀ ਆ ਤੇ ਹੁਣ ਕੰਟਰੋਲ ਆ, ਬਿਲਕੁਲ ਸੇਫ ਆ। ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ।
ਭਾਈ ਸਾਹਿਬ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ, ਮੈਂ
ਜਗਰੂਪ ਸਿੰਘ ਜੀ, ਤੁਸੀਂ ਬੜੀ ਬਹਾਦਰੀ ਵਿਖਾਈ, ਅੰਦਰ ਸਿਲੰਡਰ ਜਿਹੜਾ ਸੀ ਲੀਕੇਜ ਹੋ ਰਹੀ ਸੀ ਕਿ ਵੱਡਾ ਹੋਰ ਵੀ ਹਾਦਸਾ ਹੋ ਸਕਦਾ ਸੀਗਾ, ਤੁਸੀਂ ਬੜੀ ਬਹਾਦਰੀ ਦਿਖਾਈ ਜੀ।
ਇਹ ਡਿਊਟੀ ਹੈ ਜੀ ਸਾਡੀ, ਰੋਜ਼ ਰੋਜ਼ ਦਾ ਹੀ ਕੰਮ ਹੈ ਤਕਰੀਬਨ।
ਮਨ 'ਚ ਕੋਈ ਜਦੋਂ ਅੰਦਰ ਗਏ ਸੀ ਕੋਈ?
ਨਹੀਂ, ਨਹੀਂ। ਅੰਦਰ ਨਹੀਂ, ਕੁਝ ਨਹੀਂ ਆਉਂਦਾ ਜੀ। ਉਦੋਂ ਇਹੀ ਆਉਂਦਾ ਵੀ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ, ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ। ਬਾਕੀ ਚਲੋ ਡਿਊਟੀ ਹੈ ਸਾਡੀ, ਇਹ ਸਾਡਾ ਕੰਮ ਹੈ।
ਚਲੋ ਡਿਊਟੀ ਤੁਸੀਂ ਬਾਖੂਬੀ ਨਿਭਾਈ।
ਠੀਕ ਹੈ।